ਸਾਥੀਓ, ਅੱਜ ਸਵੇਰ ਦੀ ਬਾਰਿਸ਼ ਚੱਲ ਰਹੀ ਹੈ ਤੇ ਬਾਰਿਸ਼ਾਂ ਦਾ ਟਾਈਮ ਹੈ, ਬਾਰਿਸ਼ਾਂ ਪੈਣੀਆਂ ਵੀ ਨੇ। ਇੱਥੋਂ ਲੰਘ ਰਹੇ ਸੀ, ਅਸੀਂ ਆਖਿਆ ਵੀ ਹਾਲ ਦੇਖੀਏ ਨਦੀਆਂ ਦਾ ਕੀ ਹੈ, ਤੇ ਅੱਗੇ ਜਾਣ ਦਾ ਪ੍ਰੋਗਰਾਮ ਸੀ, ਸਕੂਲ ਨੂੰ ਨਦੀਆਂ ਵੇਖ ਕੇ ਆਉਣੇ ਵੀ ਸਰਕਾਰ ਨੇ ਕੋਈ ਸਫਾਈ ਵਗੈਰਾ ਦਾ ਕੰਮ ਕਰਿਆ। ਪਰ ਆ ਇੱਥੇ ਆ ਮੀਰਾਪੁਰ ਵਾਲੇ ਚੋਅ ਦੇ ਉੱਤੇ ਅਸੀਂ ਦੇਖਿਆ, ਮੈਂ ਕੈਮਰਾਮੈਨ ਨੂੰ ਕਹੂੰਗਾ ਤੋੜ ਦਿਖਾ ਦੇ ਪਿੱਛੇ ਤੱਕ। ਆਹ ਪੰਜ ਸੱਤ ਪੰਡਾਂ ਮੇਰੇ ਕੋਲ ਕੱਢੀਆਂ, ਸ਼ਾਇਦ ਅੱਜ ਹੀ ਕੱਢੀਆਂ ਨੇ, ਪਤਾ ਨਹੀਂ। ਆ ਮੁੱਢ ਤੋਂ ਇੱਧਰ ਨੂੰ ਵੀ ਦਿਖਾ ਦਿਓ ਤੋੜ। ਇਹ ਇੰਨਾ ਜਾਮ ਲੱਗਿਆ ਖੜਾ ਨਾ, ਜੇਕਰ ਬਾਰਿਸ਼ ਪੈ ਗਈ ਜਿਵੇਂ ਪੈ ਰਹੀ ਏ ਤੇ ਮਗਰੋਂ ਫਲੱਡ ਆ ਗਿਆ, ਨਦੀਆਂ 'ਚ ਪਾਣੀ ਆ ਗਿਆ, ਤਾਂ ਮੈਨੂੰ ਨਹੀਂ ਲੱਗਦਾ ਇੱਥੋਂ ਪਾਣੀ ਨਿਕਲੇ ਅੱਗੇ ਨੂੰ, ਇਹਨੇ ਡਾਬ ਲਾ ਦੇਣੀ ਹੈ ਤੇ ਪਾਣੀ ਸਾਰਾ ਬਾਹਰ ਨਿਕਲੂਗਾ ਤੇ ਫੇਰ ਨੁਕਸਾਨ ਹੋਣ ਦਾ ਡਰ ਹੈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਰਕਾਰ ਯਤਨ ਕਰੇ ਜਲਦੀ ਤੋਂ ਜਲਦੀ ਇਹਨਾਂ ਦੀ ਸਫਾਈ ਜਿਹੜੀ ਹੈ ਨਦੀਆਂ ਨਾਲਿਆਂ ਦੀ ਹੈ। ਅੱਜ ਤੋਂ ਪੰਦਰਾਂ ਦਿਨ ਵੀ ਪਹਿਲਾਂ ਇੱਕ ਵੀਡੀਓ ਪਾਈ ਸੀ, ਅਜੇ ਤੱਕ ਕੁਝ ਨਹੀਂ ਹੋਇਆ ਉਹ ਅਸਰ। ਤੇ ਦੁਬਾਰੇ ਫੇਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਯਤਨ ਕਰੋ, ਲੋਕਾਂ ਦੇ ਬਚਾਅ ਵਾਸਤੇ ਕੋਈ ਨਾ ਕੋਈ ਸੋਚੋ ਵੀ ਜੇ ਪਾਣੀ ਆ ਗਿਆ ਪਿੱਛੋਂ ਜ਼ਿਆਦਾ ਪਹਿਲਾਂ ਵਾਂਗੂ ਤੇ ਇਹਨਾਂ ਨਦੀਆਂ ਤੇ ਨਾਲਿਆਂ ਨੇ ਪਾਣੀ ਕੋਈ ਨਹੀਂ ਖਿੱਚਣਾ, ਕਿਵੇਂ ਡਾਬ ਲੱਗੀ ਹੈ, ਪਾਣੀ ਦੇ ਲੰਘਣ ਨੂੰ ਰਸਤਾ ਹੀ ਹੈ ਨਹੀਂਗਾ, ਬਿਲਕੁਲ ਵੀ ਹੈ ਨਹੀਂਗਾ ਰਸਤਾ। ਇੱਧਰ ਧਿਆਨ ਦਿਓ ਤੇ ਸਮੋ ਨਾ, ਸੌਣ ਦਾ ਟਾਈਮ ਬਾਅਦ ਚ ਕਿਤੇ ਜਦੋਂ ਆ ਸੀਜ਼ਨ ਨਿਕਲ ਜੂਗਾ ਵੀ ਫੇਰ ਬਾਅਦ ਚ ਸੌਂ ਜਿਓ। ਹੁਣ ਤਾਂ ਬਹੁਤ ਬੁਰਾ ਹਾਲ ਹੋਣ ਦਾ ਡਰ ਹੈ ਜੇਕਰ ਜ਼ਿਆਦੀਆਂ ਬਾਰਿਸ਼ਾਂ ਹੋ ਗਈਆਂ। ਤੇ ਅੱਜ ਹੁਣ ਅਗਲੇ ਨਾਲੇ ਜਿਹੜੇ ਨੇ, ਅਗਲੀਆਂ ਨਦੀਆਂ ਤੇ ਵੀ ਜਾ ਕੇ ਦੇਖਦੇ ਆ ਕੀ ਪੋਜੀਸ਼ਨ ਹੈ। ਆ ਇਸ ਮੀਰਾਪੁਰ ਚੋਅ ਦਾ ਤੇ ਬਹੁਤ ਬੁਰਾ ਹਾਲ ਆ। ਜੇ ਬਾਰਿਸ਼ ਵੱਧ ਗਈ, ਪਾਣੀ ਆ ਗਿਆ ਤੇ ਮੇਰੇ ਪਾਣੀ ਬਾਹਰ ਕੱਢੇਗਾ। ਦੁਬਾਰਾ ਫੇਰ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਹਨਾਂ ਦੀ ਸਫਾਈ ਕਰਨ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।